ਜੇਕਰ ਤੁਸੀਂ ਵੀ ਸ਼ੌਕੀਨ ਹੋ ਸੋਨਾ ਚਾਂਦੀ ਖਰੀਦਣ ਦੇ, ਤਾਂ ਇਹ ਖਬਰ ਤੁਹਾਡੇ ਲਈ ਖਾਸ ਹੋਣ ਵਾਲੀ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਸਰਾਫਾ ਬਾਜ਼ਾਰ ਦੀ ਮੌਜੂਦਾ ਸਥਿਤੀ ਇੱਕ ਹਫ਼ਤਾ ਪਹਿਲਾਂ ਵੀ ਕਲਪਨਾਯੋਗ ਨਹੀਂ ਸੀ। ਸ਼ੁੱਕਰਵਾਰ ਦੀ ਸਵੇਰ ਨਿਵੇਸ਼ਕਾਂ ਦੇ ਲਈ ਇੱਕ ਵੱਡਾ ਝਟਕਾ ਬਣ ਕੇ ਆਈ। ਚਾਂਦੀ ਦੀਆਂ ਕੀਮਤਾਂ ਡਿੱਗ ਗਈਆਂ ਹਨ। ਜੀ ਹਾਂ, ਬਾਜ਼ਾਰ ਖੁੱਲ੍ਹਦੇ ਹੀ 8000 ਰੁਪਏ ਦੀ ਗਿਰਾਵਟ ਕਾਰਨ ਕੀਮਤ ਜਿਹੜੀ 2,35,998 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਸੋਨਾ ਵੀ ਇਸੇ ਤਰ੍ਹਾਂ ਦੀ ਸਥਿਤੀ ਵਿੱਚ ਹੈ, 1571 ਰੁਪਏ ਡਿੱਗ ਕੇ 1,50,675 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਿਆ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਹਫ਼ਤੇ ਸ਼ੁੱਕਰਵਾਰ ਨੂੰ ਸੋਨਾ ਆਪਣੇ ਸਰਬੋਤਮ ਉਚਾਈ ਤੋਂ ਲਗਭਗ 28,500 ਰੁਪਏ ਡਿੱਗ ਗਿਆ ਹੈ ਤੇ ਜਦੋਂ ਕਿ ਚਾਂਦੀ ਆਪਣੇ ਸਿਖਰ ਤੋਂ ਲਗਭਗ 1,73,500 ਰੁਪਏ ਡਿੱਗ ਗਈ ਹੈ। ਇਹ ਉਹਨਾਂ ਲੋਕਾਂ ਲਈ ਇੱਕ ਵੱਡੀ ਰਾਹਤ ਹੈ ਜੋ ਵਿਆਹਾਂ ਲਈ ਖਰੀਦਦਾਰੀ ਦੀ ਉਡੀਕ ਕਰ ਰਹੇ ਸਨ, ਪਰ ਉੱਚ ਕੀਮਤਾਂ ਦੇ ਦਾਅ ਲਗਾਉਣ ਵਾਲੇ ਨਿਵੇਸ਼ਕਾਂ ਦੇ ਮੱਥੇ ਤੇ ਚਿੰਤਾ ਦੀਆਂ ਰੇਖਾਵਾਂ ਸਾਫ਼ ਦੇਖੀਆਂ ਜਾ ਸਕਦੀਆਂ ਨੇ। ਇਹ ਸਿੱਧੇ ਤੌਰ ਤੇ ਵਿਸ਼ਵ ਰਾਜਨੀਤੀ ਨਾਲ ਜੁੜਿਆ ਹੋਇਆ। ਜੀ ਹਾਂ, ਅਮਰੀਕਾ ਅਤੇ ਈਰਾਨ ਵਿਚਕਾਰ ਜੰਗ ਵਰਗਾ ਤਣਾਅ ਹੁਣ ਘੱਟ ਹੋਣ ਦੇ ਸੰਕੇਤ ਦਿਖ ਰਹੇ ਨੇ। ਦੋਵਾਂ ਦੇਸ਼ਾਂ ਵਿਚਕਾਰ ਪਰਮਾਣੂ ਸਮਝੌਤੇ ਨੂੰ ਲੈ ਕੇ ਗੱਲਬਾਤ ਅੱਜ ਓਮਾਨ ਦੇ ਵਿੱਚ ਸ਼ੁਰੂ ਹੋ ਰਹੀ ਹੈ। ਜਦੋਂ ਦੁਨੀਆ ਦੇ ਵਿੱਚ ਸ਼ਾਂਤੀ ਦੀਆਂ ਉਮੀਦਾਂ ਪੈਦਾ ਹੁੰਦੀਆਂ ਹਨ ਤਾਂ ਲੋਕ ਸੋਨੇ ਅਤੇ ਚਾਂਦੀ ਵਰਗੇ ਸੁਰੱਖਿਅਤ ਨਿਵੇਸ਼ਕਾਂ ਨੂੰ ਛੱਡ ਦਿੰਦੇ ਹਨ ਅਤੇ ਡਾਲਰ ਤੇ ਸਟਾਕ ਮਾਰਕੀਟ ਦੇ ਵਿੱਚ ਆਪਣਾ ਭਰੋਸਾ ਰੱਖਦੇ ਹਨ। ਇਹੀ ਕਾਰਨ ਹੈ ਕਿ ਡਾਲਰ ਮਜ਼ਬੂਤ ਹੋ ਰਿਹਾ ਹੈ ਅਤੇ ਕੀਮਤੀ ਧਾਤਾਂ ਦੀ ਚਮਕ ਫਿੱਕੀ ਪੈ ਰਹੀ ਹੈ। ਬਾਜ਼ਾਰਾਂ ਮਾਹਰਾਂ ਦਾ ਮੰਨਣਾ ਹੈ ਕਿ ਸੋਨੇ ਅਤੇ ਚਾਂਦੀ ਵਿੱਚ ਬੇਮਿਸਾਲ ਵਾਧਾ ਹੁਣ ਆਪਣੇ ਅੰਤ ਤੇ ਹੈ। ਮਾਹਿਰ ਇਸ ਨੂੰ ਡੈਡ ਕੈਟ ਬਾਉਂਸ ਕਹਿ ਰਹੇ ਨੇ, ਜਿਸ ਦਾ ਅਰਥ ਹੈ ਕਿ ਇੱਕ ਅਸਥਾਈ ਵਾਧੇ ਤੋਂ ਬਾਅਦ ਇੱਕ ਵੱਡੀ ਗਿਰਾਵਟ। ਉੱਚ ਕੀਮਤਾਂ ਤੇ ਫਸੇ ਲੋਕਾਂ ਨੂੰ ਬਾਹਰ ਨਿਕਲਣ ਦੇ ਲਈ ਮੌਜੂਦਾ ਰੈਲੀ ਦਾ ਫਾਇਦਾ ਉਠਾਉਣ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਕੀਮਤਾਂ ਨੇੜਲੇ ਭਵਿੱਖ ਵਿੱਚ ਆਪਣੇ ਅਸਲ ਬਹੁਤ ਹੇਠਲੇ ਪੱਧਰ ਤੇ ਵਾਪਸ ਆ ਸਕਦੀਆਂ ਹਨ ਤੇ ਵਰਤਮਾਨ ਦੇ ਵਿੱਚ ਬਾਜ਼ਾਰ ਦੀ ਭਾਵਨਾ ਵਿਕਰੀ ਦੇ ਪੱਖ ਵਿੱਚ ਮਜ਼ਬੂਤੀ ਨਾਲ ਬਣੀ ਹੋਈ ਹੈ।